ਸੋ ਅਸੀਂ ਪਵਿੱਤਰ ਆਤਮਾ ਦੇ ਨੌ ਵਰਦਾਨਾਂ ਦੇ ਬਾਰੇ ਅਸੀਂ ਸਿੱਖ ਰਹੇ ਸੀਗੇ ਔਰ ਇਹ ਉਸ ਦੇ ਵਿੱਚ ਪੰਜਵਾਂ ਵੀਡੀਓ ਆ। ਔਰ ਹੁਣ ਤੱਕ ਅਸੀਂ ਪਹਿਲੇ ਪ੍ਰਕਾਸ਼ਨ ਦੇ ਜੋ ਤਿੰਨ ਵਰਦਾਨ ਸੀ, ਉਹ ਅਸੀਂ ਦੇਖੇ: ਬੁੱਧੀ ਦੇ ਵਚਨ ਦਾ ਵਰਦਾਨ, ਗਿਆਨ ਦੇ ਵਚਨ ਦਾ ਵਰਦਾਨ ਔਰ ਆਤਮਾ ਪਰਖਣ ਦਾ ਵਰਦਾਨ। ਹੁਣ ਇਸ ਤੋਂ ਅੱਗੇ ਅਸੀਂ ਦੇਖਦੇ ਹਾਂ ਬੋਲਣ ਦੇ ਤਿੰਨ ਵਰਦਾਨ ਜਿਹੜੇ, ਉਹਨਾਂ ਬਾਰੇ ਅਸੀਂ ਦੇਖਾਂਗੇ। ਸਭ ਤੋਂ ਪਹਿਲੇ ਅਸੀਂ ਦੇਖਦੇ ਹਾਂ ਅੱਜ ਅਗੰਮ ਵਾਕ ਕਰਨ ਦਾ ਵਰਦਾਨ ਜਾਂ ਨਬੂਵਤ ਜਾਂ ਭਵਿੱਖਬਾਣੀ ਕਰਨ ਦਾ ਵਰਦਾਨ। ਔਰ ਇਹ ਵਰਦਾਨ ਕਿਸ ਪ੍ਰਕਾਰ ਕੰਮ ਕਰਦਾ ਆ, ਉਹਦੇ ਲਈ ਅਸੀਂ ਪੜ੍ਹਦੇ ਹਾਂ ਦੂਸਰਾ ਪਤਰਸ ਇੱਕ ਅਧਿਆਇ ਉਸ ਦਾ ਇੱਕੀ ਵਚਨ। ਇਸ ਜਗ੍ਹਾ ਦੇ ਉੱਤੇ ਪਤਰਸ ਲਿਖਦਾ ਆ, ਕਿਉਂਕਿ ਕੋਈ ਅਗੰਮ ਵਾਕ ਮਨੁੱਖ ਦੀ ਇੱਛਾ ਤੋਂ ਕਦੇ ਨਹੀਂ ਆਇਆ, ਸਗੋਂ ਮਨੁੱਖ ਪਵਿੱਤਰ ਆਤਮਾ ਦੇ ਉਕਸਾਉਣ ਨਾਲ ਪਰਮੇਸ਼ਵਰ ਦੀ ਵੱਲੋਂ ਬੋਲਦੇ ਹਨ। ਸੋ ਇਹ ਵਰਦਾਨ ਕਿਸ ਤਰ੍ਹਾਂ ਕੰਮ ਕਰਦਾ ਹੈ? ਜਦੋਂ ਪਰਮੇਸ਼ਰ ਦਾ ਆਤਮਾ ਅਗੰਮ ਗਿਆਨ ਦੇ ਅਨੁਸਾਰ ਆਪਣੇ ਸੇਵਕਾਂ ਦੇ ਉੱਤੇ ਆਉਣ ਵਾਲੇ ਸਮੇਂ ਨੂੰ ਪ੍ਰਗਟ ਕਰਦਾ ਹੈ ਕਿ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਹੈ ਜਾਂ ਕੀ ਹੋਏਗਾ। ਸੋ ਉਸ ਗਿਆਨ ਦੇ ਅਨੁਸਾਰ ਫਿਰ ਇੱਕ ਸੇਵਕ ਜਦੋਂ ਕੀ ਆ ਭਵਿੱਖਬਾਣੀ ਕਰਦਾ ਹੈ, ਨਬੂਵਤ ਕਰਦਾ ਹੈ ਜਾਂ ਅਗੰਮ ਵਾਕ ਕਰਦਾ ਹੈ, ਮਤਲਬ ਆਉਣ ਵਾਲੇ ਸਮੇਂ ਦੀ ਪਹਿਲੋਂ ਤੋਂ ਹੀ ਖਬਰ ਦਿੰਦਾ ਹੈ। ਔਰ ਰਸੂਲਾਂ ਦੇ ਕਰਤੱਵ 'ਚ ਅਸੀਂ ਦੇਖਦੇ ਹਾਂ ਕਿ ਇਸ ਪ੍ਰਕਾਰ ਇਹ ਵਰਦਾਨ ਪ੍ਰਗਟ ਹੁੰਦਾ ਨਜ਼ਰ ਆਉਂਦਾ ਆ। ਰਸੂਲਾਂ ਦੇ ਕਰਤੱਵ ਗਿਆਰਾਂ ਦੇ ਉਸ ਦਾ ਅਠਾਈ ਵਚਨ ਦੇ ਵਿੱਚ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ 'ਤੇ ਲਿਖਿਆ, ਇੱਕ ਨੇ ਉਹਨਾਂ ਵਿੱਚੋਂ ਜਿਹਦਾ ਨਾਮ ਆਗਬੁਸ ਸੀ, ਉੱਠ ਕੇ ਆਤਮਾ ਦੇ ਰਾਹੀਂ ਇਹ ਪਤਾ ਦਿੱਤਾ ਜੋ ਸਾਰੀ ਦੁਨੀਆ ਵਿੱਚ ਵੱਡਾ ਕਾਲ ਪਏਗਾ ਜੋ ਜਿਹੜਾ ਕਲੋਦੀਅਸ ਦੇ ਸਮੇਂ ਵਿੱਚ ਪੈ ਗਿਆ। ਸੋ ਇਸ ਜਗ੍ਹਾ ਤੇ ਆਗਬੁਸ ਨਾਮ ਦਾ ਪ੍ਰਭੂ ਦਾ ਦਾਸ ਜੋ ਆ, ਉਹ ਅਗੰਮ ਵਾਕ ਦੇ ਰਾਹੀਂ ਇਹਨਾਂ ਨੂੰ ਖਬਰ ਦਿੰਦਾ ਆ ਕਿ ਇਹ ਕਾਲ ਦੇ ਬਾਰੇ ਜੋ ਲਿਖਿਆ ਕਲੋਡੀਅਸ, ਜੋ ਕਿ ਇੱਕ ਰੋਮੀ ਸਮਰਾਟ ਸੀਗਾ, ਉਹਦੇ ਸਮੇਂ ਵਿੱਚ ਉਹ ਪੈ ਜਾਂਦਾ ਆ। ਔਰ ਰਸੂਲਾਂ ਦੇ ਕਰਤੱਵ ਇੱਕੀ ਅਧਿਆਏ ਉਸ ਦੀ ਨੌ ਆਇਤ ਵਿੱਚ ਅਸੀਂ ਦੇਖਦੇ ਹਾਂ ਕਿ ਜੋ ਫਿਲਿਪੁਸ, ਜੋ ਇੰਜੀਲ ਦਾ ਜੋ ਪ੍ਰਚਾਰਕ ਸੀਗਾ, ਉਸ ਦੀਆਂ ਚਾਰ ਬੇਟੀਆਂ ਦੇ ਬਾਰੇ ਲਿਖਿਆ ਗਿਆ ਕਿ ਜਿਹੜੀਆਂ ਅਗੰਮ ਵਾਕ ਕਰਦੀਆਂ ਸਨ। ਔਰ ਜਦੋਂ ਅਸੀਂ ਅਗੰਮ ਵਾਕ ਦੀ ਗੱਲ ਕਰਦੇ ਹਾਂ ਤਾਂ ਪਰਮੇਸ਼ਰ ਦੇ ਦਾਸਾਂ ਵੱਲੋਂ ਤਾਂ ਅਗੰਮ ਵਾਕ ਕੀਤੇ ਹੀ ਗਏ ਆ, ਪਰਮੇਸ਼ਰ ਦੇ ਜੋ ਲੋਕ ਖੜੇ ਹੋਏ, ਪ੍ਰਭੂ ਦੇ ਨਬੀ ਖੜੇ ਹੋਏ, ਪਰ ਝੂਠੇ ਨਬੀਆਂ ਦੇ ਦੁਆਰਾ ਵੀ ਬਹੁਤ ਸਾਰੇ ਅਗੰਮ ਵਾਕ ਕੀਤੇ ਗਏ। ਕੁਝ ਲੋਕ ਜਿਹੜੇ ਦੁਸ਼ਟ ਆਤਮਾ ਗ੍ਰਸਤ ਸੀਗੇ, ਉਹਨਾਂ ਦੇ ਦੁਆਰਾ ਵੀ ਅਗੰਮ ਵਾਕ ਕੀਤੇ ਗਏ। ਅਗਰ ਅਸੀਂ ਐਸੇ ਕੁਝ ਐਗਜ਼ਾਮਪਲ ਅਸੀਂ ਦੇਖੀਏ, ਸੋ ਪਹਿਲਾ ਸੈਮੂਅਲ ਅਠਾਰਾਂ ਅਧਿਆਏ ਉਸ ਦੀ ਦਸ ਆਇਤ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ 'ਤੇ ਲਿਖਿਆ, ਅਗਲੇ ਭਲਕ ਅਜਿਹਾ ਹੋਇਆ ਜੋ ਪਰਮੇਸ਼ਰ ਵੱਲੋਂ ਉਹ ਦੁਸ਼ਟ ਆਤਮਾ ਸ਼ਾਊਲ ਉੱਤੇ ਆਇਆ, ਤਦ ਉਹ ਘਰ ਵਿੱਚ ਅਗੰਮ ਵਾਚਣ ਲੱਗ ਪਿਆ। ਸੋ ਇਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਸ਼ਾਊਲ ਦੇ ਉੱਤੇ ਜਿਹੜਾ ਆਤਮਾ ਆ ਰਿਹਾ ਆ, ਉਹ ਦੁਸ਼ਟ ਆਤਮਾ ਆ ਰਿਹਾ ਆ, ਇਸ ਜਗ੍ਹਾ 'ਤੇ ਲਿਖਿਆ, ਔਰ ਉਸ ਦੇ ਨਾਲ ਹੀ ਉਹ ਅਗੰਮ ਵਾਕ ਜੋ ਆ ਉਹ ਕਰਨਾ ਉਸਨੇ ਸ਼ੁਰੂ ਕਰ ਦਿੱਤਾ। ਔਰ ਪਹਿਲਾ ਰਾਜਾ ਬਾਈ ਅਧਿਆਏ ਉਸ ਦਾ ਬਾਰਾਂ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਦੇ ਉੱਤੇ ਚਾਰ ਸੌ ਨਬੀ, ਚਾਰ ਸੌ ਦੀ ਗਿਣਤੀ ਸਾਨੂੰ ਮਿਲਦੀ ਆ ਪਹਿਲਾ ਰਾਜਾ ਬਾਈ ਦਾ ਛੇ ਛੇ ਵਚਨ ਦੇ ਵਿੱਚ।
ਔਰ ਬਾਰਾਂ ਵਚਨ 'ਚ ਲਿਖਿਆ, ਸਾਰੇ ਨਬੀ ਐਉਂ ਅਗੰਮ ਵਾਚ ਰਹੇ ਸਨ ਕਿ ਰਮੋਤ ਗਿਲਿਆਦ ਉੱਤੇ ਚੜ੍ਹ ਜਾਓ ਔਰ ਫਤਿਹ ਪਾਓ। ਸੋ ਇਸ ਪ੍ਰਕਾਰ ਦੀ ਭਵਿੱਖਬਾਣੀ ਉਹਨਾਂ ਲਈ ਕੀਤੀ ਜਾ ਰਹੀ ਸੀ ਚਾਰ ਸੌ ਨਬੀਆਂ ਦੇ ਦੁਆਰਾ। ਪਰ ਜਿਸ ਸਮੇਂ ਮਿਕਾਇਆ ਨਬੀ ਜਦੋਂ ਆਉਂਦਾ ਆ, ਪਹਿਲਾ ਰਾਜਾ ਬਾਈ ਦਾ ਤੇਈ ਵਚਨ ਜਦੋਂ ਅਸੀਂ ਪੜ੍ਹਦੇ ਹਾਂ, ਸੋ ਮਿਕਾਇਆ ਨਬੀ ਦੱਸਦਾ ਆ ਕਿ ਹੁਣ ਵੇਖੋ, ਯਹੋਵਾ ਨੇ ਤੁਹਾਡੇ ਇਹਨਾਂ ਸਭਨਾਂ ਨਬੀਆਂ ਦੇ ਮੂੰਹਾਂ ਵਿੱਚ ਇੱਕ ਝੂਠਾ ਆਤਮਾ ਪਾ ਦਿੱਤਾ ਹੈ, ਪਰ ਯਹੋਵਾ ਤੁਹਾਡੇ ਲਈ ਬੁਰਿਆਈ ਬੋਲਿਆ ਹੈ। ਸੋ ਮਿਕਾਇਆ ਨਬੀ ਆ ਕੇ ਦੱਸਦਾ ਹੈ ਕਿ ਜੋ ਚਾਰ ਸੌ ਨਬੀ ਤੁਹਾਡੇ ਲਈ ਅਗੰਮ ਵਾਚ ਰਹੇ ਆ, ਇਹਨਾਂ ਦੇ ਅੰਦਰ ਇੱਕ ਝੂਠਾ ਆਤਮਾ ਕੰਮ ਕਰ ਰਿਹਾ ਹੈ। ਔਰ ਅਸੀਂ ਦੇਖਦੇ ਹਾਂ ਕਿ ਝੂਠਾ ਆਤਮਾ ਹੋਣ ਦੇ ਬਾਵਜੂਦ ਵੀ ਉਹ ਅਗੰਮ ਵਾਕ ਕਰ ਰਹੇ ਸੀ। ਸ਼ਾਉਲ ਦੇ ਉੱਪਰ ਇੱਕ ਦੁਸ਼ਟ ਆਤਮਾ ਆ, ਉਹ ਵੀ ਅਗੰਮ ਵਾਚ ਰਿਹਾ ਸੀਗਾ। ਸੋ ਇਸ ਪ੍ਰਕਾਰ ਦੇ ਉਦਾਹਰਨ ਸਾਨੂੰ ਬਾਈਬਲ 'ਚ ਮਿਲਦੇ ਆ ਜਿੱਥੇ ਝੂਠਾ ਆਤਮਾ ਜਾਂ ਦੁਸ਼ਟ ਆਤਮਾ ਗ੍ਰਸਤ ਲੋਕ ਜਿਹੜੇ ਆ ਉਹ ਵੀ ਅਗੰਮ ਵਾਕ ਕਰਦੇ ਸੀਗੇ। ਸੋ ਇੱਕ ਸਵਾਲ ਇਸ ਜਗ੍ਹਾ 'ਤੇ ਖੜ੍ਹਾ ਹੁੰਦਾ ਹੈ ਕਿ ਕਿਸ ਤਰ੍ਹਾਂ ਪਤਾ ਚੱਲੇਗਾ ਕਿ ਕਿਹੜਾ ਅਗੰਮ ਵਾਕ ਪਰਮੇਸ਼ਰ ਦੀ ਵੱਲੋਂ ਆ ਔਰ ਕਿਹੜਾ ਅਗੰਮ ਵਾਕ ਜਿਹੜਾ ਉਹ ਦੁਸ਼ਟ ਆਤਮਾ ਵੱਲੋਂ ਆ। ਸੋ ਇਸ ਸਵਾਲ ਦਾ ਜਵਾਬ ਮੂਸਾ ਨਬੀ ਨੇ ਵੀ ਦਿੱਤਾ ਸੀਗਾ ਇਸਰਾਈਲੀਆਂ ਨੂੰ। ਇਸ ਚੀਜ਼ ਦੇ ਲਈ ਉਸਨੇ ਵੀ ਬੋਲਿਆ ਸੀ। ਵਿਵਸਥਾ ਸਾਰ ਅਠਾਰਾਂ ਅਧਿਆਇ ਉਸ ਦਾ ਇੱਕੀ ਔਰ ਬਾਈ ਵਚਨ ਦੇ ਵਿੱਚ ਉਸਨੇ ਸਪਸ਼ਟ ਕੀਤਾ ਸੀ ਕਿ ਕਿਸ ਤਰ੍ਹਾਂ ਅਸੀਂ ਪਰਖ ਕਰ ਸਕਦੇ ਹਾਂ। ਇੱਕੀ ਆਇਤ ਵਿੱਚ ਲਿਖਿਆ, ਜੇ ਤੁਸੀਂ ਆਪਣੇ ਮਨ ਵਿੱਚ ਆਖੋ ਭਈ ਅਸੀਂ ਉਸ ਵਚਨ ਨੂੰ ਜਿਹੜਾ ਯਹੋਵਾ ਨਹੀਂ ਬੋਲਿਆ ਕਿਵੇਂ ਜਾਣੀਏ। ਔਰ ਅਠਾਰਾਂ ਦਾ ਬਾਈ ਵਚਨ 'ਚ ਲਿਖਿਆ, ਜਦ ਉਹ ਨਬੀ ਯਹੋਵਾ ਦੇ ਨਾਮ ਉੱਤੇ ਬੋਲੇ ਅਤੇ ਉਹ ਗੱਲ ਪੂਰੀ ਨਾ ਹੋਵੇ, ਨਾ ਹੀ ਉਹ ਬੀਤੇ, ਤਾਂ ਇਹ ਉਹ ਗੱਲ ਹੈ ਜਿਹੜੀ ਯਹੋਵਾ ਨਹੀਂ ਬੋਲਿਆ, ਉਹ ਨਬੀ ਹਿੱਕ ਧੱਕੇ ਨਾਲ ਉਹ ਗੱਲ ਬੋਲਿਆ, ਤੁਸੀਂ ਉਸ ਤੋਂ ਨਾ ਡਰੋ। ਸੋ ਮੂਸਾ ਨਬੀ ਨੇ ਇਸ ਚੀਜ਼ ਲਈ ਇਸਰਾਈਲੀਆਂ ਨੂੰ ਦੱਸਿਆ ਵਿਵਸਥਾ ਸਾਰ ਅਠਾਰਾਂ ਦੇ ਉਸ ਦਾ ਇੱਕੀ ਬਾਈ ਵਚਨ 'ਚ ਕਿ ਜਦੋਂ ਕੋਈ ਵੀ ਖੜਾ ਹੋਵੇ ਔਰ ਬੋਲੇ ਕਿ ਯਹੋਵਾ ਦਾ ਵਚਨ ਆ, ਤਾਂ ਤੁਸੀਂ ਇਸ ਗੱਲ ਦੇ ਲਈ ਵੇਖੋ ਕਿ ਉਹ ਵਚਨ ਜੋ ਉਹਨੇ ਬੋਲਿਆ ਅਗੰਮ ਵਾਕ ਕੀ ਆਉਣ ਵਾਲੇ ਸਮੇਂ 'ਚ ਪੂਰਾ ਹੁੰਦਾ ਆ ਜਾਂ ਨਹੀਂ ਹੁੰਦਾ। ਮਤਲਬ ਅਗਰ ਉਹ ਵਚਨ ਪੂਰਾ ਹੀ ਨਹੀਂ ਹੋਇਆ ਤਾਂ ਫਿਰ ਇੱਥੋਂ ਸਪਸ਼ਟ ਆ ਕਿ ਉਹ ਪਰਮੇਸ਼ਰ ਦਾ ਅਗੰਮ ਵਾਕ ਨਹੀਂ ਸੀ। ਜਿਸ ਪ੍ਰਕਾਰ ਅਸੀਂ ਦੇਖਿਆ ਪਹਿਲਾ ਰਾਜਾ ਬਾਈ ਅਧਿਆਇ ਵਿੱਚ ਕਿ ਚਾਰ ਸੌ ਝੂਠੇ ਨਬੀ ਅਗੰਮ ਵਾਕ ਕਰ ਰਹੇ ਆ, ਉਸ ਤੋਂ ਬਾਅਦ ਮਿਕਾਇਆ ਨਬੀ ਨੇ ਵੀ ਅਗੰਮ ਵਾਕ ਕੀਤਾ, ਪਰ ਜੋ ਚਾਰ ਸੌ ਨਬੀਆਂ ਦਾ ਅਗੰਮ ਵਾਕ ਸੀ ਉਹ ਪੂਰੀ ਤਰ੍ਹਾਂ ਜੋ ਆ ਉਹ ਝੂਠਾ ਸਾਬਿਤ ਹੋਇਆ, ਉਹ ਫੇਲ ਹੋ ਗਿਆ। ਜਿਸ ਤਰ੍ਹਾਂ ਉਹਨਾਂ ਬੋਲਿਆ ਸੀ ਬਿਲਕੁਲ ਉਹਦੇ ਉਲਟ ਹੋਇਆ। ਪਰ ਮਿਕਾਇਆ ਨਬੀ ਜੋ ਪਰਮੇਸ਼ਰ ਦਾ ਦਾਸ ਸੀਗਾ, ਉਸ ਦੇ ਦੁਆਰਾ ਕੀਤਾ ਗਿਆ ਅਗੰਮ ਵਾਕ ਪੂਰੀ ਤਰ੍ਹਾਂ ਸੱਚ ਸਾਬਿਤ ਹੋਇਆ, ਜਿਸ ਤਰ੍ਹਾਂ ਉਹਨੇ ਬੋਲਿਆ ਸੀ ਉਸ ਤਰ੍ਹਾਂ ਹੀ ਵਾਪਰਿਆ। ਸੋ ਸਵਾਲ ਇਹ ਨਹੀਂ ਆ ਕਿ ਅਗੰਮ ਵਾਕ ਕੌਣ ਕਰ ਰਿਹਾ ਹੈ, ਸਵਾਲ ਇਹ ਆ ਕਿ ਕਿਸ ਦਾ ਅਗੰਮ ਵਾਕ ਜਿਹੜਾ ਆ ਪੂਰਾ ਵੀ ਹੋ ਰਿਹਾ ਹੈ ਐਕੂਰੇਸੀ ਦੇ ਨਾਲ। ਕਿਉਂਕਿ ਪਰਮੇਸ਼ਵਰ ਦਾ ਜੋ ਦਾਸ ਕੋਈ ਵੀ ਆ, ਜਦੋਂ ਅਗੰਮ ਵਾਕ ਕਰੇਗਾ, ਭਵਿੱਖਬਾਣੀ ਕਰੇਗਾ, ਤਾਂ ਉਸ ਦਾ ਪੂਰਾ ਹੋਣਾ ਸੌ ਪ੍ਰਤੀਸ਼ਤ ਜੋ ਆ ਨਿਸ਼ਚਿਤ ਆ। ਉਹ ਕਿਸੇ ਵੀ ਸੂਰਤ ਵਿੱਚ ਜੋ ਆ ਉਹ ਅਸਫਲ ਨਹੀਂ ਹੋ ਸਕਦਾ, ਉਹ ਗਲਤ ਸਾਬਤ ਨਹੀਂ ਹੋ ਸਕਦਾ।
ਔਰ ਦੁਸ਼ਟ ਆਤਮਾ ਜਾਂ ਝੂਠੇ ਨਬੀ ਜੋ ਆ, ਉਹਨਾਂ ਦੇ ਦੁਆਰਾ ਜੋ ਅਗੰਮ ਵਾਕ ਕੀਤੇ ਜਾਂਦੇ ਆ, ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਆ, ਜਿਨ੍ਹਾਂ ਵਿੱਚੋਂ ਕੁਝ ਪੂਰੀਆਂ ਵੀ ਹੋ ਜਾਂਦੀਆਂ ਆ, ਉਹ ਕਿਸ ਤਰ੍ਹਾਂ ਹੋ ਜਾਂਦੀਆਂ ਆ, ਉਹਦੇ ਵਾਸਤੇ ਕਈ ਚੀਜ਼ਾਂ ਨੂੰ ਆਧਾਰ ਬਣਾ ਕੇ ਜੋ ਆ ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਝੂਠੇ ਨਬੀਆਂ ਦੇ ਦੁਆਰਾ। ਸਭ ਤੋਂ ਨੰਬਰ ਇੱਕ ਤੋਂ ਆਸ-ਪਾਸ ਦਾ ਮਾਹੌਲ ਨੂੰ ਦੇਖ ਕੇ, ਵਾਤਾਵਰਨ ਨੂੰ ਦੇਖ ਕੇ ਭਵਿੱਖਬਾਣੀ ਕੀਤੀ ਜਾਂਦੀ ਆ ਅੰਦਾਜ਼ੇ ਦੇ ਨਾਲ, ਔਰ ਕਈ ਵਾਰੀ ਉਹ ਅੰਦਾਜ਼ਾ ਸੱਚ ਵੀ ਸਾਬਿਤ ਹੋ ਜਾਂਦਾ ਹੈ। ਜਿਸ ਤਰ੍ਹਾਂ ਉਦਾਹਰਨ ਦੇ ਤੌਰ 'ਤੇ ਅਸੀਂ ਮਾਹੌਲ ਦੇਖਦੇ ਹਾਂ ਮੌਸਮ ਦਾ, ਬੱਦਲ ਕਾਫੀ ਹੋਇਆ, ਮੰਨ ਲਓ ਕੋਈ ਵਿਅਕਤੀ ਭਵਿੱਖਬਾਣੀ ਕਰ ਦਿੰਦਾ ਹੈ ਕਿ ਅੱਜ ਬਾਰਿਸ਼ ਹੋਏਗੀ ਜਾਂ ਕੱਲ੍ਹ ਬਾਰਿਸ਼ ਹੋਏਗੀ, ਤਾਂ ਉਹਨੇ ਮਾਹੌਲ ਨੂੰ ਦੇਖਿਆ, ਵਾਤਾਵਰਨ ਨੂੰ ਦੇਖਿਆ, ਉਹਦੇ ਅਨੁਸਾਰ ਉਹਨੇ ਇੱਕ ਅੰਦਾਜ਼ਾ ਲਗਾਇਆ ਔਰ ਭਵਿੱਖਬਾਣੀ ਕਰ ਦਿੱਤੀ, ਔਰ ਉਹ ਅੰਦਾਜ਼ਾ ਕਈ ਵਾਰੀ ਸੱਚ ਕੀ ਆ ਸਾਬਿਤ ਹੋ ਜਾਂਦਾ ਹੈ। ਜਾਂ ਅਸੀਂ ਕਈ ਵਾਰੀ ਕੀ ਹੁੰਦਾ ਹੈ, ਮੰਨ ਲਓ ਜਿਸ ਤਰ੍ਹਾਂ ਕਿਸੇ ਕੋਈ ਔਰਤ ਗਰਭਵਤੀ ਆ, ਤਾਂ ਕੁਝ ਲੋਕ ਪਹਿਲੋਂ ਭਵਿੱਖਬਾਣੀ ਕਰ ਦਿੰਦੇ ਆ ਤੇਰੇ ਘਰ ਬੇਟਾ ਹੋਏਗਾ, ਤੋ ਕਈ ਵਾਰੀ ਇਹ ਇੱਕ ਅੰਦਾਜ਼ਾ ਸੱਚਾ ਵੀ ਸਾਬਿਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਲੱਗਦਾ ਕਿ ਜ਼ਰੂਰ ਇਹਦੇ ਵਿੱਚੋਂ ਪਰਮੇਸ਼ਰ ਹੀ ਬੋਲਿਆ ਜਿਹੜਾ ਇਹਨੂੰ ਪਹਿਲੋਂ ਹੀ ਪਤਾ ਸੀ। ਕਿਉਂਕਿ ਅਗਰ ਅਸੀਂ ਦਸ ਬੰਦਿਆਂ ਨੂੰ ਬੋਲਾਂਗੇ, ਦਸ ਐਸੀਆਂ ਔਰਤਾਂ ਜੋ ਗਰਭਵਤੀ ਆ ਉਹਨਾਂ ਨੂੰ ਬੋਲਾਂਗੇ ਕਿ ਤੁਹਾਡੇ ਘਰ ਬੇਟਾ ਹੋਏਗਾ, ਤਾਂ ਉਹਦੇ ਚੋਂ ਪੰਜ ਦੇ ਘਰ ਹੋ ਜਾਏਗਾ, ਪੰਜ ਦੇ ਹੋ ਸਕਦਾ ਬੇਟੀ ਹੋ ਜਾਏ। ਤੋ ਇਸ ਪ੍ਰਕਾਰ ਦਾ ਅਨੁਮਾਨ ਲਗਾ ਕੇ ਜਾਂ ਕਈ ਵਾਰੀ ਆਸ-ਪਾਸ ਦਾ ਮਾਹੌਲ ਨੂੰ ਦੇਖ ਕੇ, ਦੁਨੀਆਂਦਾਰੀ ਦਾ ਮਾਹੌਲ ਨੂੰ ਦੇਖ ਕੇ ਕਈ ਵਾਰ ਝੂਠੇ ਨਬੀ ਵੀ ਅਗੰਮ ਵਾਕ ਕਰਦੇ ਆ। ਕਈ ਵਾਰੀ ਉਹ ਤੀਰ ਤੁੱਕਾ ਵੀ ਹੁੰਦਾ ਹੈ, ਕਈ ਵਾਰੀ ਅੰਦਾਜ਼ਾ ਲਾਇਆ ਜਾਂਦਾ, ਤਾਂ ਕਈ ਵਾਰੀ ਤੀਰ ਤੁੱਕਾ ਵੀ ਸ ਸਹੀ ਸਾਬਤ ਹੋ ਜਾਂਦਾ ਆ, ਕਈ ਵਾਰੀ ਅੰਦਾਜ਼ਾ ਵੀ ਸਹੀ ਸਾਬਤ ਹੋ ਜਾਂਦਾ, ਪਰ ਹਰ ਵਾਰੀ ਉਹ ਸਹੀ ਨਹੀਂ ਹੋ ਸਕਦਾ। ਪਰ ਖੁਦਾ ਦੇ ਵੱਲੋਂ ਕੀਤਾ ਗਿਆ ਅਗੰਮ ਵਾਕ ਜੋ ਆ, ਉਹ ਕਦੀ ਅੰਦਾਜ਼ੇ ਨਾਲ, ਅਨੁਮਾਨ ਜਾਂ ਤੀਰ ਤੁੱਕੇ ਨਾਲ ਨਹੀਂ ਹੁੰਦਾ, ਬਲਕਿ ਪੂਰੀ ਐਕੋਰੇਸੀ ਦੇ ਨਾਲ ਪਰਮੇਸ਼ਰ ਦੱਸਦਾ ਆ ਔਰ ਐਕੋਰੇਸੀ ਨਾਲ ਹੀ ਉਹ ਪੂਰਾ ਹੁੰਦਾ ਆ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਪਹਿਲੋਂ ਹੀ ਬੋਲਿਆ ਕਿ ਜੋ ਇਹ ਹੈਕਲ ਆ, ਇਹ ਇਹਦੇ ਉੱਪਰ ਪੱਥਰ ਦੇ ਉੱਤੇ ਪੱਥਰ ਵੀ ਛੱਡਿਆ ਨਹੀਂ ਜਾਵੇਗਾ ਜੋ ਡੇਗਿਆ ਨਾ ਜਾਵੇ। ਸੋ ਸੱਤਰ ਏ ਡੀ ਦੇ ਵਿੱਚ ਇਸੇ ਹੀ ਪ੍ਰਕਾਰ ਜੋ ਆ ਰੋਮੀ ਫੌਜਾਂ ਨੇ ਜੋ ਆ ਪੂਰੀ ਹੈਕਲ ਨੂੰ ਢਾਹ ਦਿੱਤਾ, ਨਾਸ਼ ਕਰ ਦਿੱਤਾ। ਸੋ ਜਿਸ ਤਰ੍ਹਾਂ ਯੀਸ਼ੂ ਮਸੀਹ ਨੇ ਬੋਲਿਆ ਸੀ, ਉਸ ਤਰ੍ਹਾਂ ਹੀ ਉਹ ਭਵਿੱਖਬਾਣੀ ਪੂਰੀ ਹੁੰਦੀ ਅੱਗੇ ਨਜ਼ਰ ਆਉਂਦੀ ਆ। ਔਰ ਅਗਲੀ ਚੀਜ਼ ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਵੱਲੋਂ ਕੀਤੀ ਗਈ ਕੋਈ ਵੀ ਭਵਿੱਖਬਾਣੀ ਜਿਹੜੀ ਆ ਪਵਿੱਤਰ ਵਚਨ ਦੇ ਖਿਲਾਫ ਨਹੀਂ ਹੋਏਗੀ, ਪਵਿੱਤਰ ਵਚਨ ਤੋਂ ਬਾਹਰ ਨਹੀਂ ਹੋ ਸਕਦੀ। ਸੋ ਇਹ ਇੱਕ ਪ੍ਰਮਾਣ ਆ ਪਵਿੱਤਰ ਆਤਮਾ ਦੇ ਦੁਆਰਾ ਕੀਤਾ ਗਿਆ ਕੋਈ ਵੀ ਅਗੰਮ ਵਾਕ ਹੈ। ਜਿਸ ਤਰ੍ਹਾਂ ਕਿ ਅੱਜ ਬਹੁਤ ਸਾਰੇ ਝੂਠੇ ਨਬੀ ਜਾਂ ਕਈ ਐਸੇ ਸੇਵਕ ਲੋਕ ਜਿਹੜੇ ਆ, ਉਹ ਸੰਸਾਰ ਦੀਆਂ ਜੋ ਬਰਕਤਾਂ ਆ ਉਹਨਾਂ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਭਵਿੱਖਬਾਣੀਆਂ ਕਰਦੇ ਆ ਕਿ ਬਹੁਤ ਸਾਰੇ ਲੋਕਾਂ ਨੂੰ ਕਿ ਆਉਣ ਵਾਲੇ ਸਮੇਂ 'ਚ ਤੈਨੂੰ ਕਾਰ ਮਿਲਣ ਜਾ ਰਹੀ ਆ ਜਾਂ ਤੈਨੂੰ ਮੋਟਰਸਾਈਕਲ ਮਿਲਣ ਜਾ ਰਿਹਾ ਆ, ਜਾਂ ਤੈਨੂੰ ਬਾਹਰ ਦਾ ਵੀਜ਼ਾ ਤੇਰਾ ਲੱਗਣ ਜਾ ਰਿਹਾ ਹੈ। ਇਸ ਪ੍ਰਕਾਰ ਦੀਆਂ ਸੰਸਾਰਿਕ ਬਰਕਤਾਂ ਨੂੰ ਲੈ ਕੇ ਜੋ ਆ ਬਹੁਤ ਸਾਰੇ ਨਬੀ ਝੂਠੇ ਜਿਹੜੇ ਆ ਇਸ ਪ੍ਰਕਾਰ ਦੀਆਂ ਭਵਿੱਖਬਾਣੀਆਂ ਕਰਦੇ ਆ। ਸੋ ਇਸ ਪ੍ਰਕਾਰ ਦੀਆਂ ਸੰਸਾਰਿਕ ਆਸ਼ੀਸ਼ਾਂ ਦੇ ਸੰਬੰਧ ਵਿੱਚ ਕੀਤੀਆਂ ਗਈਆਂ ਭਵਿੱਖਬਾਣੀਆਂ ਜੋ ਆ, ਚਾਹੇ ਉਹ ਕਾਰ, ਮੋਟਰਸਾਈਕਲ ਜਾਂ ਸੰਸਾਰ ਦੇ ਐਸੀਆਂ ਚੀਜ਼ਾਂ ਦੇ ਲਈ, ਇਹ ਵਚਨ ਦੇ ਖਿਲਾਫ ਕਿਸ ਤਰ੍ਹਾਂ ਹੋ ਜਾਂਦੀਆਂ ਆ ਜਾਂ ਕਿਸ ਤਰ੍ਹਾਂ ਵਚਨ ਇਹਨਾਂ ਨੂੰ ਕੱਟਦਾ ਆ। ਕਿਉਂਕਿ ਪ੍ਰਭੂ ਦਾ ਵਚਨ ਜੋ ਆ ਉਹਦੇ ਵਿੱਚ ਲਿਖਿਆ, ਪਹਿਲਾ ਯੂਹੰਨਾ ਦੂਸਰਾ ਅਧਿਆਇ ਉਸ ਦਾ ਪੰਦਰਾਂ ਵਚਨ 'ਚ ਲਿਖਿਆ, ਸੰਸਾਰ ਨਾਲ ਮੋਹ ਨਾ ਰੱਖੋ, ਨਾ ਉਹਨਾਂ ਵਸਤਾਂ ਨਾਲ ਜੋ ਸੰਸਾਰ ਵਿੱਚ ਹਨ। ਜੇ ਕੋਈ ਸੰਸਾਰ ਨਾਲ ਮੋਹ ਰੱਖਦਾ ਹੋਵੇ ਤਾਂ ਉਹਦੇ ਵਿੱਚ ਪਿਤਾ ਦਾ ਪ੍ਰੇਮ ਨਹੀਂ। ਸੋ ਵਚਨ ਜੋ ਆ ਹਮੇਸ਼ਾ ਇੱਕ ਵਿਸ਼ਵਾਸੀ ਨੂੰ ਇਸ ਗੱਲ ਲਈ ਉਕਸਾਉਂਦਾ ਆ ਕਿ ਸੰਸਾਰ ਦੀਆਂ ਜੋ ਵਸਤਾਂ ਜਾਂ ਸੰਸਾਰ, ਇਹਨਾਂ ਦੇ ਨਾਲ ਤੂੰ ਮੁਹੱਬਤ ਨਹੀਂ ਕਰਨੀ। ਹਾਂ ਠੀਕ ਆ, ਤੇਰੀ ਇਹ ਲੋੜ ਆ, ਤੇਰੀ ਜ਼ਰੂਰਤ ਆ, ਜੋ ਤੇਰੇ ਕੋਲ ਹੈ ਤੂੰ ਉਹਦੇ ਵਿੱਚ ਸੰਤੁਸ਼ਟ ਰਹਿਣਾ ਸਿੱਖਣਾ ਆ, ਜੋ ਨਹੀਂ ਆ ਤੂੰ ਉਹਦੇ ਵੱਲ ਕਦੀ ਵੀ ਆਕਰਸ਼ਿਤ ਨਹੀਂ ਹੋਣਾ। ਜਿਸ ਤਰ੍ਹਾਂ ਕਿ ਪ੍ਰਭੂ ਦੇ ਵਚਨ 'ਚ ਲਿਖਿਆ ਕਲੂਸੀਆ ਦੀ ਪੱਤਰੀ ਉਸ ਦਾ ਤੀਸਰਾ ਅਧਿਆਇ ਉਸ ਦਾ ਦੋ ਵਚਨ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ 'ਤੇ ਲਿਖਿਆ, ਉਤਾਂਹ ਦੀਆਂ ਗੱਲਾਂ ਉੱਤੇ ਚਿੱਤ ਲਾਓ, ਨਾ ਉਹਨਾਂ ਉੱਤੇ ਜਿਹੜੀਆਂ ਧਰਤੀ ਉੱਪਰ ਹਨ। ਸੋ ਵਚਨ ਸਾਨੂੰ ਜਿਹੜੀਆਂ ਚੀਜ਼ਾਂ ਵੱਲ ਆਕਰਸ਼ਿਤ ਹੋਣ ਤੋਂ ਵਰਜਦਾ ਆ, ਰੋਕਦਾ ਆ। ਸੋ ਪਵਿੱਤਰ ਆਤਮਾ ਕਦੀ ਵੀ ਐਸੀਆਂ ਚੀਜ਼ਾਂ ਵੱਲ ਇੱਕ ਵਿਸ਼ਵਾਸੀ ਨੂੰ ਆਕਰਸ਼ਿਤ ਨਹੀਂ ਕਰ ਸਕਦਾ, ਕਿਉਂਕਿ ਅਗਰ ਜਦੋਂ ਇਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਹੁੰਦੀਆਂ ਕਾਰਾਂ, ਕੋਠੀਆਂ ਜਾਂ ਸੰਸਾਰ ਦੇ ਇਹਨਾਂ ਆਸ਼ੀਸ਼ਾਂ ਦੇ ਲਈ, ਸੋ ਪੂਰੀ ਅੱਗੇ ਬੈਠੇ ਅਗਰ ਪੰਜ ਸੌ ਬੰਦਾ ਇਹਨਾਂ ਭਵਿੱਖਬਾਣੀਆਂ ਨੂੰ ਸੁਣ ਰਿਹਾ ਤਾਂ ਪੰਜ ਸੌ ਦਾ ਪੰਜ ਸੌ ਵਿਅਕਤੀ ਇਹੀ ਲੋਚੇਗਾ ਕਿ ਮੇਰੇ ਲਈ ਵੀ ਇਸ ਪ੍ਰਕਾਰ ਦੀ ਭਵਿੱਖਬਾਣੀ ਹੋਵੇ, ਮੇਰੇ ਲਈ ਵੀ ਕੋਈ ਕਾਰ ਕੋਠੀ ਦੀ ਭਵਿੱਖਬਾਣੀ ਹੋਵੇ। ਹਰ ਇੱਕ ਵਿਅਕਤੀ ਦੇ ਅੰਦਰ ਉਹ ਆਕਰਸ਼ਣ ਬਣ ਜਾਂਦਾ ਹੈ ਉਹਨਾਂ ਚੀਜ਼ਾਂ ਦੇ ਵੱਲ ਜਿਨ੍ਹਾਂ ਤੋਂ ਵਚਨ ਆਕਰਸ਼ਿਤ ਹੋਣ ਤੋਂ ਵਰਜਦਾ ਹੈ। ਔਰ ਇੱਕ ਵਿਅਕਤੀ ਅਗਰ ਆਪਣਾ ਆਤਮਿਕ ਜੀਵਨ ਨੂੰ ਦੇਖ ਕੇ ਉਹ ਦੌੜ ਰਿਹਾ ਆ, ਪ੍ਰਭੂ ਯੀਸ਼ੂ ਮਸੀਹ ਦੀ ਔਰ ਦੇਖ ਕੇ ਦੌੜ ਰਿਹਾ ਆ ਔਰ ਆਤਮਿਕ ਉੱਨਤੀ ਦੇ ਲਈ ਉਹ ਮਿਹਨਤ ਯਤਨ ਕਰ ਰਿਹਾ ਹੈ, ਔਰ ਜਦੋਂ ਕੋਈ ਵੀ ਸੇਵਕ ਇਸ ਪ੍ਰਕਾਰ ਦੀ ਭਵਿੱਖਬਾਣੀ ਕਰੇਗਾ ਉਹਦੇ ਸੰਬੰਧ ਵਿੱਚ ਕਿ ਤੈਨੂੰ ਕਾਰ ਮਿਲਣ ਜਾ ਰਹੀ ਆ ਜਾਂ ਤੈਨੂੰ ਕੋਠੀ ਮਿਲਣ ਜਾ ਰਹੀ ਆ ਜਾਂ ਤੇਰੇ ਕੋਲ ਬਹੁਤ ਪੈਸਾ ਆਉਣ ਵਾਲਾ ਆ, ਤਾਂ ਉਸ ਤੋਂ ਬਾਅਦ ਉਹ ਵਿਸ਼ਵਾਸੀ ਜ਼ਰੂਰ ਜੋ ਆ ਕਿਤੇ ਨਾ ਕਿਤੇ ਉਹਦਾ ਧਿਆਨ ਭਟਕੇਗਾ, ਉਹ ਪਹਿਲਾਂ ਦੀ ਤਰ੍ਹਾਂ ਨਹੀਂ ਦੌੜ ਪਾਏਗਾ, ਕਿਉਂ ਕਿਤੇ ਨਾ ਕਿਤੇ ਉਹ ਇੰਤਜ਼ਾਰੀ 'ਚ ਲੱਗ ਜਾਏਗਾ ਕਿ ਹਾਂ ਜਲਦੀ ਇਹ ਭਵਿੱਖਬਾਣੀ ਮੇਰੇ ਜੀਵਨ ਜੋ ਆ ਪੂਰੀ ਹੋਵੇ। ਜਾਂ ਕਿਸੇ ਦੇ ਜੀਵਨ 'ਚ ਦੇਖਦਾ ਹੈ ਕਿ ਪ੍ਰਭੂ ਦੇ ਦਾਸ ਨੇ ਉਸ ਨੂੰ ਬੋਲਿਆ ਕਿ ਤੈਨੂੰ ਕਾਰ ਮਿਲਣ ਵਾਲੀ ਹੈ, ਤਾਂ ਉਹ ਇੰਤਜ਼ਾਰ ਕਰੇਗਾ ਕਿ ਪ੍ਰਭੂ ਦਾ ਦਾਸ ਮੇਰੇ ਲਈ ਵੀ ਇਸ ਤਰ੍ਹਾਂ ਦਾ ਕੁਛ ਬੋਲੇ। ਸੋ ਇਸ ਲਈ ਕੋਈ ਵੀ ਐਸੀ ਭਵਿੱਖਬਾਣੀ ਜਿਹੜੀ ਇੱਕ ਵਿਸ਼ਵਾਸੀ ਨੂੰ, ਵਿਸ਼ਵਾਸੀ ਦਾ ਧਿਆਨ ਸਵਰਗ ਤੋਂ ਹਟਾ ਕੇ ਅਗਰ ਉਹਦਾ ਧਿਆਨ ਉਹ ਸੰਸਾਰ ਵੱਲ ਆਕਰਸ਼ਿਤ ਕਰਨ ਵਾਲੀ ਕੋਈ ਵੀ ਭਵਿੱਖਬਾਣੀ ਪਰਮੇਸ਼ਰ ਵੱਲੋਂ ਨਹੀਂ ਹੋ ਸਕਦੀ।
ਔਰ ਪ੍ਰਭੂ ਦੇ ਵਚਨ 'ਚ ਲਿਖਿਆ ਆ ਅਜਿਹੇ ਅਗੰਮ ਵਾਕਾਂ ਲਈ ਵਿਰਲਾਪ ਦੀ ਕਿਤਾਬ, ਯਿਰਮੀਆ ਦਾ ਵਿਰਲਾਪ ਜੋ ਆ, ਉਸ ਦਾ ਦੂਸਰਾ ਅਧਿਆਇ, ਉਸ ਦਾ ਚੌਦਾਂ ਵਚਨ ਨੂੰ ਅਸੀਂ ਦੇਖਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਤੇਰੇ ਨਬੀਆਂ ਨੇ ਤੇਰੇ ਲਈ ਝੂਠੀ ਤੇ ਵਿਅਰਥ ਅੰਤਰ ਧਿਆਨਤਾ ਵੇਖੀ, ਉਹਨਾਂ ਨੇ ਤੇਰੀ ਬਦੀ ਨੂੰ ਪ੍ਰਗਟ ਨਾ ਕੀਤਾ ਭਈ ਉਹ ਭਈ ਤੁਹਾਨੂੰ ਅਸੀਰੀ ਤੋਂ ਮੋੜ ਲਿਆਉਣ, ਪਰ ਉਹਨਾਂ ਨੇ ਤੇਰੇ ਲਈ ਵਿਅਰਥ ਤੇ ਭਰਮਾਉਣ ਵਾਲੇ ਅਗੰਮ ਵਾਕ ਵੇਖੇ। ਸੋ ਭਰਮਾਉਣ ਵਾਲੇ ਅਗੰਮ ਵਾਕ ਹੁੰਦੇ ਆ ਦੁਸ਼ਟ ਆਤਮਾ ਵੱਲੋਂ, ਝੂਠੇ ਨਬੀਆਂ ਵੱਲੋਂ, ਜਿਹੜੇ ਇੱਕ ਵਿਸ਼ਵਾਸੀ ਨੂੰ ਕਿਤੇ ਨਾ ਕਿਤੇ ਉਹਦਾ ਅਸਲ ਉਦੇਸ਼ ਤੋਂ ਭਟਕਾ ਦਿੰਦੇ ਆ। ਸੋ ਇਸ ਲਈ ਹਰ ਅਗੰਮ ਵਾਕ ਕਰਨ ਵਾਲਾ ਜੋ ਇੱਕ ਸੇਵਕ ਆ ਜਾਂ ਪਾਸਟਰ ਆ ਜਾਂ ਕੋਈ ਵੀ ਆ, ਕਦੀ ਵੀ ਬਿਨਾਂ ਜਾਂਚੇ ਪਰਖੇ ਉਸ ਨੂੰ ਕਦੀ ਵੀ ਤੁਸੀਂ ਸਵੀਕਾਰ ਨਾ ਕਰੋ ਕਿ ਇਹ ਭਵਿੱਖਬਾਣੀਆਂ ਕਰ ਰਿਹਾ ਆ ਤਾਂ ਜ਼ਰੂਰ ਪਰਮੇਸ਼ਰ ਵੱਲੋਂ ਹੀ ਆ, ਬਲਕਿ ਉਸ ਭਵਿੱਖਬਾਣੀ ਨੂੰ ਅਸੀਂ ਜਾਂਚਣਾ ਹੈ, ਪਰਖਣਾ ਆ ਕਿ ਇਹ ਵਚਨ ਦੇ ਅਨੁਸਾਰ ਹੈ ਜਾਂ ਨਹੀਂ। ਸੋ ਇਹ ਅਸੀਂ ਦੇਖਿਆ ਅਗੰਮ ਵਾਕ ਕਰਨ ਦਾ ਜੋ ਵਰਦਾਨ ਹੈ ਉਸ ਦੇ ਬਾਰੇ ਕਿ ਹਮੇਸ਼ਾ ਹੀ ਪਰਮੇਸ਼ਰ ਦੇ ਦੁਆਰਾ ਕੀਤਾ ਗਿਆ ਅਗੰਮ ਵਾਕ ਵਚਨ ਦੇ ਅਨੁਸਾਰ ਹੋਏਗਾ, ਵਚਨ ਦੇ ਹਰ ਸਿਧਾਂਤ ਦੇ ਅਨੁਸਾਰ ਹੋਏਗਾ, ਕਦੀ ਵਚਨ ਦੇ ਵਿਰੁੱਧ ਜਾਂ ਵਚਨ ਤੋਂ ਉਲਟ ਨਹੀਂ ਹੋ ਸਕਦਾ। ਔਰ ਜੋ ਅਗੰਮ ਵਾਕ ਪਰਮੇਸ਼ਰ ਦੀ ਔਰ ਤੋਂ ਹੁੰਦਾ ਆ, ਉਹਦਾ ਪੂਰਾ ਹੋਣਾ ਸੌ ਪ੍ਰਤੀਸ਼ਤ ਜੋ ਆ ਉਹ ਨਿਸ਼ਚਿਤ ਹੁੰਦਾ ਆ। ਉਹ ਕਦੀ ਅੰਦਾਜ਼ੇ ਨਾਲ ਜਾਂ ਕਿਸੇ ਵੀ ਅਨੁਮਾਨ ਦੇ ਨਾਲ ਨਹੀਂ ਹੁੰਦਾ। ਪਰ ਜੋ ਦੁਸ਼ਟ ਆਤਮਾ ਵੱਲੋਂ ਜਾਂ ਝੂਠੇ ਨਬੀਆਂ ਵੱਲੋਂ ਜੋ ਅਗੰਮ ਵਾਕ ਹੁੰਦੇ ਆ, ਉਹ ਵਚਨ ਦੇ ਅਨੁਸਾਰ ਨਹੀਂ ਹੋਣਗੇ, ਉਹ ਹਮੇਸ਼ਾ ਵਚਨ ਦੇ ਉਲਟ ਹੋਣਗੇ, ਸਿਰਫ ਇੱਕ ਵਿਅਕਤੀ ਨੂੰ ਗੁੰਮਰਾਹ ਕਰਨ ਵਾਲੇ ਹੋਣਗੇ। ਔਰ ਅੰਦਾਜ਼ੇ ਨਾਲ ਅਨੁਮਾਨ ਜੋ ਲਗਾਇਆ ਜਾਂਦਾ ਆ ਉਹਦੇ ਆਧਾਰ 'ਤੇ ਤੀਰ ਤੁੱਕਾ ਕਹਿ ਸਕਦੇ ਆਪਾਂ ਹੁੰਦਾ ਆ, ਜਿਹਦੇ ਵਿੱਚ ਉਹ ਕਈ ਵਾਰ ਉਹ ਪੂਰਾ ਹੋ ਵੀ ਜਾਂਦਾ ਆ, ਪਰ ਹਰ ਵਾਰੀ ਉਹਦਾ ਪੂਰਾ ਹੋਣਾ ਜ਼ਰੂਰੀ ਨਹੀਂ ਆ। ਔਰ ਅਸੀਂ ਕਈ ਢੰਗ ਤਰੀਕਿਆਂ ਨਾਲ ਉਸ ਚੀਜ਼ ਨੂੰ ਜਾਂਚਦੇ ਪਰਖਦੇ ਹੋਏ ਹੀ ਅਸੀਂ ਸਵੀਕਾਰ ਕਰਨਾ ਆ ਕਿ ਇਹ ਅਗੰਮ ਵਾਕ ਪਰਮੇਸ਼ਰ ਵੱਲੋਂ ਆ ਜਾਂ ਦੁਸ਼ਟ ਆਤਮਾ ਵੱਲੋਂ ਆ। ਸੋ ਇਸ ਲਈ ਹਰ ਅਗੰਮ ਵਾਕ ਕਰਨ ਵਾਲਾ ਵਿਅਕਤੀ ਜੋ ਆ, ਜ਼ਰੂਰੀ ਨਹੀਂ ਹੈ ਕਿ ਉਹ ਪਵਿੱਤਰ ਆਤਮਾ ਵੱਲੋਂ ਹੀ ਕਰ ਰਿਹਾ। ਜਿਸ ਤਰ੍ਹਾਂ ਅਸੀਂ ਦੇਖਿਆ ਕਿ ਦੁਸ਼ਟ ਆਤਮਾ ਗ੍ਰਸਤ ਲੋਕ ਜੋ ਆ ਉਹ ਵੀ ਅਗੰਮ ਵਾਕ ਕਰ ਸਕਦੇ ਆ, ਕਰ ਲੈਂਦੇ ਆ, ਪਰ ਉਹਨੂੰ ਅਸੀਂ ਵਚਨ ਦੇ ਮਾਪਦੰਡ ਵਿੱਚ, ਵਚਨ ਦੇ ਅਨੁਸਾਰ ਜਾਂਚਦੇ ਪਰਖਦੇ ਹੋਏ ਹੀ ਅਸੀਂ ਇਸ ਨਤੀਜੇ 'ਤੇ ਪਹੁੰਚਣਾ ਕਿ ਇਹ ਅਗੰਮ ਵਾਕ ਪਰਮੇਸ਼ਰ ਵੱਲੋਂ ਹੈ ਜਾਂ ਨਹੀਂ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਕੋਈ ਵੀ ਤੁਹਾਡਾ ਸਵਾਲ ਹੈ ਇਸ ਸੰਬੰਧ ਵਿੱਚ ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਆਮੀਨ।